ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ ਮਹਾਨ ਚਰਵਾਹਾ। ਅਸੀਂ ਅਜਿਹੇ ਸਮੇਂ ਵਿੱਚ ਰਹਿ ਰਹੇ ਹਾਂ ਜਦੋਂ ਯੀਸ਼ੂ ਕੌਣ ਹੈ, ਉਹ ਇਸ ਦੁਨੀਆ ਵਿੱਚ ਕਿਉਂ ਆਇਆ ਅਤੇ ਉਸ ਉੱਤੇ ਵਿਸ਼ਵਾਸ ਕਰਨ ਵਾਲੇ ਲੋਕਾਂ ਨੂੰ ਕਿਸ ਤਰ੍ਹਾਂ ਜੀਣਾ ਚਾਹੀਦਾ ਹੈ, ਇਸ ਬਾਰੇ ਵਿੱਚ ਕਈ ਵਿਰੋਧਾਭਾਸੀ ਵਿਚਾਰ ਹਨ। ਸਾਨੂੰ ਇਹ ਜਾਣਨ ਦੀ ਲੋੜ ਹੈ ਕਿ ਇਹਨਾਂ ਮੁੱਦਿਆਂ ਦੇ ਬਾਰੇ ਵਿੱਚ ਬਾਈਬਲ ਕੀ ਕਹਿੰਦੀ ਹੈ। ਅਸੀਂ ਹੁਣੇ-ਹੁਣੇ ਯੀਸ਼ੂ ਦੇ ਗਵਾਹਾਂ ਦੇ ਅਨੁਸਾਰ ਯੀਸ਼ੂ ਕੌਣ ਹੈ, ਇਸ ਬਾਰੇ ਵਿੱਚ ਇੱਕ ਸੀਰੀਜ਼ ਪੂਰੀ ਕੀਤੀ ਹੈ। ਯੀਸ਼ੂ ਦੇ ਗਵਾਹ ਉਹ ਲੋਕ ਜੋ ਯੀਸ਼ੂ ਦੇ ਨਾਲ ਚੱਲਦੇ ਸਨ ਅਤੇ ਉਸ ਦੇ ਨਾਲ ਬਾਤਚੀਤ ਕਰਦੇ ਸਨ। ਪਿਛਲੇ ਹਫ਼ਤੇ ਅਸੀਂ ਇਸ ਬਾਰੇ ਵਿੱਚ ਇੱਕ ਨਵੀਂ ਸੀਰੀਜ਼ ਸ਼ੁਰੂ ਕੀਤੀ ਸੀ ਕਿ ਯੀਸ਼ੂ ਇਸ ਦੁਨੀਆ ਵਿੱਚ ਕਿਉਂ ਆਇਆ। ਯੀਸ਼ੂ ਨੇ ਕਈ ਬਹੁਤ ਹੀ ਵਿਸ਼ੇਸ਼ ਵਚਨ ਕਹੇ ਕਿ ਉਹ ਇਸ ਦੁਨੀਆ ਵਿੱਚ ਕਿਉਂ ਆਇਆ। ਪਿਛਲੇ ਹਫ਼ਤੇ ਦੇ ਸੰਦੇਸ਼ ਵਿੱਚ ਅਸੀਂ ਯੂਹੰਨਾ ਦੇ ਸੁਸਮਾਚਾਰ ਵਿੱਚ ਪਾਏ ਗਏ ਵਚਨ ਨੂੰ ਦੇਖਿਆ। ਮੈਂ ਇਸ ਲਈ ਆਇਆ ਹਾਂ ਕਿਉਂਕਿ ਮੇਰੀਆਂ ਭੇਡਾਂ, ਮੇਰੇ ਲੋਕ ਜੀਵਨ ਪਾਉਣ ਅਤੇ ਉਹ ਇਸ ਨੂੰ ਅਧਿਕ ਬਹੁਤਾਯਤ ਨਾਲ ਪਾਉਣ। ਯੂਹੰਨਾ ਅਧਿਆਇ 10 ਆਇਤ 10। ਅਸੀਂ ਗੱਲ ਕੀਤੀ ਸੀ ਕਿ ਅੱਜ ਕਈ ਮਸੀਹੀ ਮੰਡਲੀਆਂ ਵਿੱਚ ਯੀਸ਼ੂ ਦੇ ਇਸ ਵਚਨ ਦਾ ਉਪਯੋਗ ਇਸ ਵਿਚਾਰ ਦਾ ਸਮਰਥਨ ਕਰਨ ਦੇ ਲਈ ਕੀਤਾ ਗਿਆ ਹੈ ਕਿ ਯੀਸ਼ੂ ਸਾਨੂੰ ਇਸ ਜੀਵਨ ਵਿੱਚ ਇੱਕ ਸਫਲ ਜੀਵਨ, ਇੱਕ ਪ੍ਰਚੁਰ ਜੀਵਨ ਦੇਣ ਦੇ ਲਈ ਆਇਆ ਸੀ, ਜਿੱਥੇ ਸਾਡੇ ਸਾਰੇ ਸੁਪਨੇ ਸੱਚ ਹੁੰਦੇ ਹਨ। ਲੇਕਿਨ ਕੀ ਯੀਸ਼ੂ ਦੇ ਵਚਨ ਦਾ ਇਹੀ ਮਤਲਬ ਸੀ ਜਾਂ ਕੁਝ ਹੋਰ ਜੋ ਪਹਿਲੇ ਸਮੇਂ ਦੇ ਮਸੀਹੀਆਂ ਨੇ ਸੁਣਿਆ ਸੀ? ਬਾਈਬਲ ਦੇ ਕਿਸੇ ਵੀ ਆਇਤ ਦੀ ਠੀਕ ਨਾਲ ਵਿਆਖਿਆ ਕਰਨ ਦੇ ਲਈ ਸਾਨੂੰ ਹਮੇਸ਼ਾ ਸੰਦਰਭ ਉੱਤੇ ਵਿਚਾਰ ਕਰਨਾ ਚਾਹੀਦਾ ਹੈ। ਸੰਦਰਭ ਸਥਾਪਿਤ ਕਰਨ ਦਾ ਇੱਕ ਹਿੱਸਾ ਇਹ ਨਿਰਧਾਰਿਤ ਕਰਨਾ ਹੈ ਕਿ ਮੂਲ ਮਸੀਹੀਆਂ ਨੇ ਵਿਸ਼ੇਸ਼ ਆਇਤਾਂ ਨੂੰ ਕਿਸ ਤਰ੍ਹਾਂ ਸਮਝਿਆ ਹੋਵੇਗਾ। ਜਦੋਂ ਅਸੀਂ ਯੂਹੰਨਾ ਅਧਿਆਇ 10 ਆਇਤ 10 ਵਿੱਚ ਯੀਸ਼ੂ ਦੇ ਵਚਨਾਂ ਦੇ ਸੰਦਰਭ ਦੀ ਜਾਂਚ ਕਰਦੇ ਹਾਂ, ਤਾਂ ਅਸੀਂ ਪਾਉਂਦੇ ਹਾਂ ਕਿ ਯੀਸ਼ੂ ਇਸ ਜੀਵਨ ਵਿੱਚ ਸਾਡੇ ਜੀਵਨ ਦੀ ਗੁਣਵੱਤਾ ਦੇ ਬਾਰੇ ਵਿੱਚ ਗੱਲ ਨਹੀਂ ਕਰ ਰਿਹਾ ਸੀ। ਉਹ ਅਨੰਤ ਜੀਵਨ, ਆਪ ਪਰਮੇਸ਼ਰ ਵਿੱਚ ਅਸੂਚਿਤ ਜੀਵਨ ਦੇ ਬਾਰੇ ਵਿੱਚ ਗੱਲ ਕਰ ਰਿਹਾ ਸੀ। ਯੀਸ਼ੂ ਵਿੱਚ ਵਿਸ਼ਵਾਸ ਦੇ ਮਾਧਿਅਮ ਨਾਲ ਅਸੀਂ ਇਸ ਅਨੰਤ ਜੀਵਨ ਦੇ ਭਾਗੀਦਾਰ ਬਣ ਸਕਦੇ ਹਾਂ। ਨਵਾਂ ਨੇਮ ਮੂਲ ਰੂਪ ਨਾਲ ਯੂਨਾਨੀ ਵਿੱਚ ਲਿਖਿਆ ਗਿਆ ਸੀ। ਯੀਸ਼ੂ ਦੇ ਵਚਨ ਵਿੱਚ ਜਿਸ ਸ਼ਬਦ ਦਾ ਅਨੁਵਾਦ ਜੀਵਨ ਕੀਤਾ ਗਿਆ ਹੈ, ਉਹ ਜ਼ੋਈ ਹੈ। ਯੂਹੰਨਾ ਆਪਣੇ ਸੁਸਮਾਚਾਰ ਵਿੱਚ ਜ਼ੋਈ ਸ਼ਬਦ ਦਾ ਉਪਯੋਗ ਕਰਦਾ ਹੈ ਜਦੋਂ ਉਹ ਜੀਵਨ ਨੂੰ ਸੰਦਰਭਿਤ ਕਰਦਾ ਹੈ, ਜਿਸ ਤਰ੍ਹਾਂ ਕਿ ਪਰਮੇਸ਼ਵਰ ਦੇ ਕੋਲ ਆਪ ਅਨੰਤ ਜੀਵਨ ਹੈ। ਜੀਵਨ ਜਿਹਾ ਕਿ ਯੀਸ਼ੂ ਦੇ ਕੋਲ ਹੈ, ਪੂਰਨ ਜਾਂ ਅਸੂਚਿਤ ਅਨੰਤ ਜੀਵਨ, ਅਤੇ ਸਾਨੂੰ ਇਹ ਜੀਵਨ ਦਿੰਦਾ ਹੈ। ਯੀਸ਼ੂ ਸਾਨੂੰ ਇਹ ਜੀਵਨ ਦਿੰਦਾ ਹੈ। ਯੂਹੰਨਾ ਅਧਿਆਇ 5 ਆਇਤ 26।
ਪਿਤਾ ਦੇ ਕੋਲ ਆਪਣੇ ਆਪ ਵਿੱਚ ਜੀਵਨ ਯਾਨੀ ਜ਼ੋਈ ਹੈ ਅਤੇ ਉਸ ਨੇ ਆਪਣੇ ਪੁੱਤਰ ਨੂੰ ਇਸ ਨੂੰ ਦਿੱਤਾ ਹੈ। ਜਦੋਂ ਤੱਕ ਯੂਹੰਨਾ ਨੇ ਪ੍ਰਚੁਰ ਜੀਵਨ ਦੇ ਬਾਰੇ ਵਿੱਚ ਯੀਸ਼ੂ ਦੇ ਵਚਨ ਨੂੰ ਦਰਜ ਕੀਤਾ, ਤਦ ਤੱਕ ਯੂਹੰਨਾ ਪਹਿਲੇ ਤੋਂ ਹੀ ਜ਼ੋਈ ਸ਼ਬਦ ਦਾ ਉਪਯੋਗ ਕਰ ਚੁੱਕਾ ਸੀ 26 ਵਾਰ, ਉਹਨਾਂ ਵਿੱਚੋਂ 4 ਨੂੰ ਛੱਡ ਕੇ ਸਾਰੇ ਲਾਲ ਅਕਸ਼ਰਾਂ ਵਿੱਚ, ਜਿਨ੍ਹਾਂ ਦਾ ਅਰਥ ਹੈ ਕਿ ਉਹ ਯੀਸ਼ੂ ਦੇ ਪ੍ਰਤਿਅਕਸ਼ ਉਦਾਹਰਣ ਸਨ। ਹਰ ਵਾਰ ਜਦੋਂ ਇਸ ਸ਼ਬਦ ਦਾ ਉਪਯੋਗ ਯੂਹੰਨਾ ਨੇ ਸੁਸਮਾਚਾਰ ਵਿੱਚ ਕੀਤਾ ਜਾਂਦਾ ਹੈ, ਤਾਂ ਇਹ ਅਨੰਤ ਹਮੇਸ਼ਾ ਦਾ ਜੀਵਨ, ਪਰਮੇਸ਼ਵਰ ਵਿੱਚ ਜੀਵਨ, ਪਰਮੇਸ਼ਵਰ ਦਾ ਅਨੰਤ ਜੀਵਨ ਨੂੰ ਸੰਦਰਭਿਤ ਕਰਦਾ ਹੈ। ਇਹ ਕਦੇ ਵੀ ਇਸ ਜੀਵਨ ਵਿੱਚ ਜੀਵਨ ਦੀ ਗੁਣਵੱਤਾ ਦਾ ਮਤਲਬ ਨਹੀਂ ਹੈ। ਉਸ ਸਮੇਂ ਯੀਸ਼ੂ ਦੀ ਗੱਲ ਸੁਣਨ ਵਾਲੇ ਕਿਸੇ ਨੇ ਵੀ ਇਹ ਨਹੀਂ ਸੋਚਿਆ ਹੋਵੇਗਾ ਕਿ ਯੀਸ਼ੂ ਇਸ ਅਸਥਾਈ ਜੀਵਨ ਵਿੱਚ ਸਮੁੰਦਰੀ ਵਿਵਸਥਾ ਵਿੱਚ ਸਫਲਤਾ, ਬਿਨਾਂ ਕਿਸੇ ਸਮੱਸਿਆ ਦੇ ਜੀਵਨ ਆਦਿ ਵਿੱਚ ਇੱਕ ਚੰਗਾ ਜੀਵਨ ਜੀਣ ਦੇ ਬਾਰੇ ਵਿੱਚ ਗੱਲ ਕਰ ਰਿਹਾ ਸੀ। ਮੈਂ ਇਹ ਸੁਝਾਅ ਨਹੀਂ ਦੇ ਰਹੀ ਹਾਂ ਕਿ ਪਰਮੇਸ਼ਵਰ ਇਹਨਾਂ ਚੀਜ਼ਾਂ ਦੇ ਖਿਲਾਫ ਹੈ ਜਾਂ ਉਹਨਾਂ ਖੇਤਰਾਂ ਵਿੱਚ ਸਾਡੀ ਮਦਦ ਨਹੀਂ ਕਰ ਸਕਦਾ ਹੈ। ਮੈਂ ਕਹਿ ਰਹੀ ਹਾਂ ਕਿ ਯੀਸ਼ੂ ਇਸ ਜੀਵਨ ਨੂੰ ਸਾਡੇ ਅਸਤਿਤਵ ਦਾ ਮੁੱਖ ਆਕਰਸ਼ਣ ਬਣਨ ਦੇ ਲਈ ਨਹੀਂ ਆਇਆ ਸੀ। ਸਾਡੇ ਕੋਲ ਇਸ ਜੀਵਨ ਤੋਂ ਵੱਡਾ ਇੱਕ ਉਦੇਸ਼ ਅਤੇ ਇੱਕ ਨੀਤੀ ਹੈ ਜੋ ਇਸ ਜੀਵਨ ਦੇ ਬਾਅਦ ਦਾ ਹਿੱਸਾ ਹੈ। ਸਾਨੂੰ ਪਰਮੇਸ਼ਰ ਦੇ ਪੁੱਤਰ ਅਤੇ ਪੁੱਤਰੀਆਂ ਬਣਨ ਦੇ ਲਈ ਬਣਾਇਆ ਗਿਆ ਸੀ ਤਾਂ ਕਿ ਅਸੀਂ ਆਪ ਪਰਮੇਸ਼ਵਰ ਦੇ ਅਸੂਚਿਤ ਅਨੰਤ ਜੀਵਨ ਵਿੱਚ ਭਾਗ ਲੈ ਸਕੀਏ। ਪਾਪ ਨੇ ਸਾਨੂੰ ਸਾਡੇ ਸੂਚਿਤ ਉਦੇਸ਼ ਦੇ ਲਈ ਅਯੋਗ ਠਹਿਰਾਇਆ ਹੈ ਅਤੇ ਸਾਨੂੰ ਪਰਮੇਸ਼ਵਰ ਵਿੱਚ ਅਨੰਤ ਜੀਵਨ ਤੋਂ ਕੱਟ ਦਿੱਤਾ ਹੈ। ਯੀਸ਼ੂ ਸਾਡੇ ਪਾਪਾਂ ਦੇ ਲਈ ਬਲੀਦਾਨ ਦੇ ਰੂਪ ਵਿੱਚ ਆਪਣੀ ਜਾਨ ਦੇਣ ਦੇ ਲਈ ਪ੍ਰਿਥਵੀ ਤੇ ਆਇਆ ਸੀ ਅਤੇ ਪਾਪੀ ਮਨੁੱਖ ਦੇ ਲਈ ਪਰਮੇਸ਼ਵਰ ਦੇ ਅਨੰਤ ਜੀਵਨ ਵਿੱਚ ਬਹਾਲ ਹੋਣ ਦਾ ਮਾਰਗ ਉਸਨੇ ਖੋਲ੍ਹਿਆ। ਯੀਸ਼ੂ ਤੇ ਵਿਸ਼ਵਾਸ ਦੇ ਮਾਧਿਅਮ ਨਾਲ ਅਸੀਂ ਫਿਰ ਤੋਂ ਪਰਮੇਸ਼ਵਰ ਦੇ ਉਦੇਸ਼ ਦੇ ਯੋਗ ਬਣਦੇ ਹਾਂ। ਅਫੀਸੀਓ ਅਧਿਆਇ 1 ਆਇਤ 4 ਅਤੇ 5, ਦੂਸਰਾ ਤਿਮੋਥਿਉਸ ਅਧਿਆਇ 1 ਆਇਤ 9 ਅਤੇ 10, ਪਹਿਲਾ ਪਤਰਸ ਅਧਿਆਇ 3 ਆਇਤ 18 ਆਦਿ। ਜਦੋਂ ਅਸੀਂ ਯੀਸ਼ੂ ਤੇ ਵਿਸ਼ਵਾਸ ਕਰਦੇ ਹਾਂ ਤਾਂ ਪਰਮੇਸ਼ਵਰ ਆਪਣੇ ਆਤਮਾ ਅਤੇ ਜੀਵਨ ਦੇ ਦੁਆਰਾ ਸਾਡੇ ਅੰਦਰ ਨਿਵਾਸ ਕਰਦਾ ਹੈ ਅਤੇ ਸਾਨੂੰ ਉਸ ਚੀਜ਼ ਵਿੱਚ ਪੁਨਰਸਥਾਪਿਤ ਕਰਦਾ ਹੈ ਜਿਸ ਤਰ੍ਹਾਂ ਹੋਣ ਦੇ ਲਈ ਸਾਨੂੰ ਬਣਾਇਆ ਗਿਆ ਸੀ। ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਜੋ ਚਰਿੱਤਰ ਵਿੱਚ ਮਸੀਹ ਦੇ ਸਮਾਨ ਹੋਣ, ਹਰ ਮਕਸਦ, ਵਿਚਾਰ, ਸ਼ਬਦਾਂ ਅਤੇ ਕੰਮਾਂ ਦੇ ਨਾਲ ਧਰਮੀ ਅਤੇ ਪਵਿੱਤਰ ਹੋਣ। ਰੋਮੀਓ ਅਧਿਆਇ 8 ਆਇਤ 29। ਆਓ ਕੁਝ ਉਦਾਹਰਨਾਂ ਨੂੰ ਦੇਖਦੇ ਹਾਂ ਕਿ ਕਿਸ ਤਰ੍ਹਾਂ ਯੀਸ਼ੂ ਦੁਆਰਾ ਮਨੁੱਖਾਂ ਦੇ ਲਈ ਪ੍ਰਚੁਰ ਜੀਵਨ ਲਿਆਉਣ ਦੇ ਬਾਰੇ ਵਿੱਚ ਆਪਣੇ ਵਚਨ ਕਹਿਣ ਤੋਂ ਪਹਿਲੇ ਯੂਹੰਨਾ ਦੇ ਸੁਸਮਾਚਾਰ ਵਿੱਚ ਜੀਵਨ ਜ਼ੋਈ ਸ਼ਬਦ ਦਾ ਉਪਯੋਗ ਕੀਤਾ ਗਿਆ ਹੈ। ਇਹ ਸਾਨੂੰ ਯੀਸ਼ੂ ਦੇ ਵਚਨਾਂ ਦਾ ਅਰਥ ਸਮਝਣ ਵਿੱਚ ਮਦਦ ਕਰੇਗਾ। ਯੂਹੰਨਾ ਨੇ ਯੀਸ਼ੂ ਦੇ ਬਾਰੇ ਵਿੱਚ ਇੱਕ ਸਪਸ਼ਟ ਵਚਨ ਦੇ ਨਾਲ ਆਪਣਾ ਸੁਸਮਾਚਾਰ ਖੋਲ੍ਹਿਆ।
ਆਰੰਭ ਵਿੱਚ ਵਚਨ ਯਾਨੀ ਯੀਸ਼ੂ ਸੀ ਅਤੇ ਵਚਨ ਪਰਮੇਸ਼ਵਰ ਦੇ ਨਾਲ ਸੀ ਅਤੇ ਵਚਨ ਹੀ ਪਰਮੇਸ਼ਵਰ ਸੀ। ਸਭ ਕੁਝ ਉਸੇ ਦੇ ਦੁਆਰਾ ਉਤਪੰਨ ਹੋਇਆ ਅਤੇ ਜੋ ਕੁਝ ਉਤਪੰਨ ਹੋਇਆ ਉਸ ਵਿੱਚ ਕੋਈ ਵੀ ਵਸਤੂ ਉਸ ਦੇ ਬਿਨਾਂ ਉਤਪੰਨ ਨਾ ਹੋਈ। ਯੂਹੰਨਾ ਅਧਿਆਇ 1 ਆਇਤ 3। ਇੱਥੇ ਯੂਹੰਨਾ ਨੇ ਇੱਕ ਵਿਸ਼ੇਸ਼ ਯੂਨਾਨੀ ਸ਼ਬਦ ਦਾ ਉਪਯੋਗ ਕੀਤਾ ਸੀ, ਏਨ। ਇਹ ਸ਼ਬਦ ਅਤੀਤ ਤੋਂ ਨਿਰੰਤਰ ਕੰਮ ਨੂੰ ਵਿਅਕਤ ਕਰਦਾ ਹੈ ਜਾਂ ਜਿਸ ਦੀ ਕੋਈ ਸ਼ੁਰੂਆਤ ਨਹੀਂ ਹੈ, ਯਾਨੀ ਵਚਨ ਯੀਸ਼ੂ ਹਮੇਸ਼ਾ ਤੋਂ ਰਿਹਾ ਹੈ ਕਿਉਂਕਿ ਉਹ ਪਰਮੇਸ਼ਵਰ ਹੈ। ਯੂਹੰਨਾ ਅਧਿਆਇ 1 ਆਇਤ 4 ਵਿੱਚ ਯੂਹੰਨਾ ਨੇ ਪਹਿਲੀ ਵਾਰ ਜ਼ੋਈ ਸ਼ਬਦ ਦਾ ਉਪਯੋਗ ਕੀਤਾ, ਜਿਸ ਵਿੱਚ ਵਚਨ ਯੀਸ਼ੂ ਵਿੱਚ ਅਨੰਤ ਜੀਵਨ ਜ਼ੋਈ ਸੀ ਅਤੇ ਉਹ ਜੀਵਨ ਜ਼ੋਈ ਮਨੁੱਖ ਦੀ ਜੋਤੀ ਸੀ। ਯੂਹੰਨਾ ਅਧਿਆਇ 1 ਆਇਤ 4। ਕਿਉਂਕਿ ਵਚਨ ਯਾਨੀ ਯੀਸ਼ੂ ਹਮੇਸ਼ਾ ਤੋਂ ਅਸਤਿਤਵ ਵਿੱਚ ਹੈ, ਇਸ ਲਈ ਉਸ ਦੇ ਅੰਦਰ ਦਾ ਜੀਵਨ ਅਸੂਚਿਤ ਹੈ। ਇਸ ਲਈ ਉਸ ਵਿੱਚ ਜੀਵਨ ਹਮੇਸ਼ਾ ਤੋਂ ਸੀ, ਜੋ ਪਰਮੇਸ਼ਵਰ ਵਿੱਚ ਪਰਮੇਸ਼ਵਰ ਦਾ ਜੀਵਨ ਕਿਸੇ ਦੇ ਵੀ ਦੁਆਰਾ ਸਿਰਜਿਆ ਗਿਆ ਜੀਵਨ ਨਹੀਂ ਹੈ। ਯੂਹੰਨਾ ਨੇ ਵਚਨ ਯਾਨੀ ਯੀਸ਼ੂ ਨੂੰ ਮਨੁੱਖਾਂ ਦਾ ਪ੍ਰਕਾਸ਼ ਕਿਹਾ, ਕਿਉਂਕਿ ਉਹ ਪਰਮੇਸ਼ਵਰ ਦਾ ਸੱਚਾ ਗਿਆਨ ਦਿੰਦਾ ਹੈ, ਜੋ ਸਾਰੇ ਜੀਵਨ ਸੂਚਿਤ ਅਤੇ ਬਿਨਾਂ ਸੂਚਿਤ ਦਾ ਸਰੋਤ ਹੈ। ਇਸ ਤੋਂ ਬਾਅਦ ਯੂਹੰਨਾ ਨੇ ਜ਼ੋਈ ਸ਼ਬਦ ਦਾ ਉਪਯੋਗ ਕੀਤਾ ਜਦੋਂ ਉਸਨੇ ਯੀਸ਼ੂ ਨੂੰ ਇਹ ਕਹਿੰਦੇ ਹੋਏ ਉਦਬੁੱਧ ਕੀਤਾ ਕਿ ਉਹ ਉੱਪਰ ਉਠਾਇਆ ਜਾਵੇਗਾ ਜਾਂ ਕਰੂਸ ਉੱਤੇ ਚੜਾਇਆ ਜਾਵੇਗਾ, ਕਿਉਂਕਿ ਪਰਮੇਸ਼ਵਰ ਨੇ ਸੰਸਾਰ ਨਾਲ ਅਜਿਹਾ ਪ੍ਰੇਮ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਕਿ ਜੋ ਕੋਈ ਉਸ ਉੱਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ, ਪਰੰਤੂ ਅਨੰਤ ਜੀਵਨ ਪਾਏ। ਯੂਹੰਨਾ ਅਧਿਆਇ 3 ਆਇਤ 16। ਇੱਥੇ ਜਿਸ ਨਾਸ਼ ਯੂਨਾਨੀ ਸ਼ਬਦ ਜਿਸ ਦਾ ਅਨੁਵਾਦ ਨਾਸ਼ ਕੀਤਾ ਗਿਆ ਹੈ, ਉਹ ਨਾਸ਼ ਹੋਣ ਦਾ ਅਰਥ ਹੈ ਪੂਰੀ ਤਰ੍ਹਾਂ ਨਾਲ ਨਸ਼ਟ ਹੋਣਾ, ਨਾਸ਼ ਹੋਣਾ, ਖੋਣਾ ਜਾਂ ਵੰਚਿਤ ਹੋਣਾ। ਇਸ ਦਾ ਅਰਥ ਸਰੀਰਕ ਮ੍ਰਿਤੂ ਜਾਂ ਪਰਮੇਸ਼ਵਰ ਤੋਂ ਅਨੰਤ ਅਲਗਾਵ ਹੈ, ਉਹ ਪਰਮੇਸ਼ਵਰ ਜੋ ਅਨੰਤ ਜੀਵਨ ਹੈ। ਮਨੁੱਖ ਦੇ ਲਈ ਉਸ ਦੇ ਬਣਾਏ ਜਾਣ ਦੇ ਉਦੇਸ਼ ਨੂੰ ਗਵਾ ਦੇਣਾ, ਇਸ ਤੋਂ ਵੱਡਾ ਕੋਈ ਵਿਨਾਸ਼ ਨਹੀਂ ਹੋ ਸਕਦਾ ਹੈ। ਪਰਮੇਸ਼ਵਰ ਨੇ ਕਿਸੇ ਨੂੰ ਵੀ ਸਰੀਰਕ ਰੂਪ ਨਾਲ ਮਰਨ ਜਾਂ ਅਨੰਤ ਕਾਲ ਦੇ ਲਈ ਉਸ ਤੋਂ ਵੱਖ ਹੋਣ ਦੇ ਲਈ ਨਹੀਂ ਬਣਾਇਆ ਸੀ। ਆਦਮ ਦੇ ਪਾਪ ਦੇ ਕਾਰਨ ਦੁਨੀਆ ਵਿੱਚ ਮ੍ਰਿਤਿਉ ਮੌਜੂਦ ਹੈ। ਉਤਪਤੀ ਅਧਿਆਇ 2 ਆਇਤ 17, ਰੋਮੀਓ ਅਧਿਆਇ 5 ਆਇਤ 12। ਜਦੋਂ ਇੱਕ ਵਾਰ ਤੁਸੀਂ ਗਰਭ ਧਾਰਨ ਦੇ ਪਲ ਵਿੱਚ ਅਸਤਿਤਵ ਵਿੱਚ ਆਉਂਦੇ ਹੋ ਤਾਂ ਤੁਸੀਂ ਇੱਕ ਅਨੰਤ ਪ੍ਰਾਣੀ ਹੁੰਦੇ ਹੋ। ਹਾਲਾਂਕਿ ਤੁਹਾਡਾ ਸਰੀਰ ਇੱਕ ਦਿਨ ਮਰ ਜਾਵੇਗਾ, ਲੇਕਿਨ ਤੁਸੀਂ ਅਸਤਿਤਵ ਵਿੱਚ ਹਮੇਸ਼ਾ ਰਹੋਗੇ। ਜਦੋਂ ਤੁਹਾਡਾ ਸਰੀਰ ਮਰ ਜਾਂਦਾ ਹੈ ਤਾਂ ਤੁਸੀਂ ਅਮੂਰਤ ਭਾਗ ਇੱਕ ਆਯਾਮ ਤੋਂ ਗੁਜ਼ਰਦੇ ਹੋ। ਜਦੋਂ ਤੁਸੀਂ ਜਾਂ ਤਾਂ ਸਵਰਗ ਨਾਮਕ ਸਥਾਨ ਉੱਤੇ ਪਰਮੇਸ਼ਵਰ ਦੇ ਨਾਲ ਹੁੰਦੇ ਹੋ ਜਾਂ ਨਰਕ ਨਾਮਕ ਸਥਾਨ ਉੱਤੇ ਉਸ ਤੋਂ ਵੱਖ ਹੋ ਜਾਂਦੇ ਹੋ। ਯੀਸ਼ੂ ਸੰਸਾਰ ਵਿੱਚ ਆਇਆ ਤਾਂ ਕਿ ਮਨੁੱਖਾਂ ਦੇ ਲਈ ਹੁਣ ਪਰਮੇਸ਼ਵਰ ਦਾ ਅਨੰਤ ਜੀਵਨ ਪ੍ਰਾਪਤ ਕਰਨਾ ਸੰਭਵ ਹੋ ਸਕੇ ਅਤੇ ਉਹਨਾਂ ਸਾਰਿਆਂ ਦੇ ਲਈ ਅਨੰਤ ਜੀਵਨ ਦਾ ਮਾਰਗ ਖੋਲ੍ਹ ਸਕੇ ਜੋ ਉਸ ਉੱਤੇ ਵਿਸ਼ਵਾਸ ਕਰਦੇ ਹਨ ਅਤੇ ਉਹ ਹਮੇਸ਼ਾ ਦੇ ਲਈ ਪਰਮੇਸ਼ਵਰ ਦੇ ਨਾਲ ਰਹਿਣ। ਆਇਤ 4 ਵਿੱਚ ਯੂਹੰਨਾ ਨੇ ਇੱਕ ਖੂਹ ਉੱਤੇ ਇੱਕ ਕੁਆਰੀ ਇਸਤਰੀ ਦੇ ਨਾਲ ਯੀਸ਼ੂ ਦੀ ਗੱਲਬਾਤ ਨੂੰ ਦਰਜ ਕੀਤਾ। ਯੀਸ਼ੂ ਨੇ ਉਸ ਤੋਂ ਪਾਣੀ ਮੰਗਿਆ ਤੇ ਉਸ ਨੇ ਹੈਰਾਨੀ ਦੇ ਨਾਲ ਉੱਤਰ ਦਿੱਤਾ ਕਿ ਕਿਸ ਤਰ੍ਹਾਂ ਇੱਕ ਯਹੂਦੀ ਇੱਕ ਸਾਮਰੀ ਤੋਂ ਪਾਣੀ ਮੰਗੇਗਾ, ਕਿਉਂਕਿ ਪੀੜ੍ਹੀਆਂ ਤੋਂ ਯਹੂਦੀ ਅਤੇ ਸਾਮਰੀਆਂ ਦੇ ਵਿੱਚ ਵੱਡੀ ਦੁਸ਼ਮਣੀ ਰਹੀ ਸੀ। ਯੀਸ਼ੂ ਨੇ ਉੱਤਰ ਦਿੱਤਾ, ਯਦੀ ਤੂੰ ਕੇਵਲ ਇਹ ਜਾਣਦੀ ਕਿ ਪਰਮੇਸ਼ਵਰ ਨੇ ਤੁਹਾਡੇ ਲਈ ਕੀ ਵਰਦਾਨ ਦਿੱਤਾ ਹੈ ਅਤੇ ਮੈਂ ਕੌਣ ਹਾਂ, ਤਾਂ ਤੂੰ ਮੇਰੇ ਕੋਲੋਂ ਮੰਗਦੀ ਅਤੇ ਮੈਂ ਤੈਨੂੰ ਜੀਵਨ ਦਾ ਜਲ ਦਿੰਦਾ। ਯੂਹੰਨਾ ਅਧਿਆਇ 4 ਆਇਤ 10। ਯੀਸ਼ੂ ਨੇ ਇਸਤਰੀ ਨੂੰ ਕਿਹਾ, ਜੋ ਪਾਣੀ ਮੈਂ ਦਿੰਦਾ ਹਾਂ ਉਸ ਨੂੰ ਪੀਣ ਵਾਲਾ ਫਿਰ ਕਦੀ ਪਿਆਸਾ ਨਾ ਹੋਵੇਗਾ ਅਤੇ ਇਹ ਉਹਨਾਂ ਦੇ ਅੰਦਰ ਇੱਕ ਅਨੰਤ ਜੀਵਨ ਦੇ ਜਲ ਦਾ ਸਰੋਤ ਬਣ ਜਾਂਦਾ ਹੈ ਅਤੇ ਇਹ ਅਨੰਤ ਜਲ ਦਾ ਸਰੋਤ ਦੂਸਰਿਆਂ ਨੂੰ ਵੀ ਅਨੰਤ ਜੀਵਨ ਦਿੰਦਾ ਹੈ। ਯੂਹੰਨਾ ਅਧਿਆਇ 4 ਆਇਤ 14। ਧਿਆਨ ਦੇਵੋ ਕਿ ਯੀਸ਼ੂ ਨੇ ਉਸ ਅਨੰਤ ਜੀਵਨ ਦੀ ਤੁਲਨਾ ਇੱਕ ਵਿਅਕਤੀ ਦੇ ਅੰਦਰ ਜੀਵਨ ਦੇ ਇੱਕ ਅੰਤਹੀਨ ਜਲ ਸਰੋਤ ਜ਼ੋਈ ਦੇ ਨਾਲ ਕੀਤੀ ਹੈ। ਅਧਿਆਇ 5 ਵਿੱਚ ਯੂਹੰਨਾ ਨੇ ਬੇਤਸਦਾ ਦੇ ਤਾਲ ਵਿੱਚ ਯਰੂਸ਼ਲਮ ਵਿੱਚ ਹੋਈ ਇੱਕ ਘਟਨਾ ਦੇ ਬਾਰੇ ਵਿੱਚ ਲਿਖਿਆ। ਯੀਸ਼ੂ ਨੇ ਇੱਕ ਵਿਅਕਤੀ ਨੂੰ ਚੰਗਾ ਕੀਤਾ ਜੋ 38 ਸਾਲ ਤੋਂ ਲੰਗੜਾ ਸੀ। ਯੀਸ਼ੂ ਨੇ ਉਸ ਨੂੰ ਸਬਤ ਦੇ ਦਿਨ ਚੰਗਾ ਕੀਤਾ, ਜਿਸ ਨੇ ਯਹੂਦੀ ਨੇਤ੍ਰਿਤਵ ਨੂੰ ਪਰੇਸ਼ਾਨ ਕੀਤਾ। ਜਦੋਂ ਯੀਸ਼ੂ ਨੇ ਉਹਨਾਂ ਨੂੰ ਦੱਸਿਆ ਕਿ ਉਹ ਆਪਣੇ ਪਿਤਾ ਦੇ ਕੰਮ ਕਰ ਰਿਹਾ ਹੈ, ਤਾਂ ਉਹਨਾਂ ਨੇ ਯੀਸ਼ੂ ਨੂੰ ਖੁਦ ਨੂੰ ਪਰਮੇਸ਼ਰ ਦੇ ਸਮਾਨ ਬਣਾਉਣ ਦੇ ਲਈ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਯੂਹੰਨਾ ਅਧਿਆਇ 5 ਆਇਤ 18। ਯੀਸ਼ੂ ਨੇ ਇਹਨਾਂ ਧਾਰਮਿਕ ਅਗੂਆਂ ਨੂੰ ਇੱਕ ਲੰਬੇ ਵਚਨ ਦੇ ਨਾਲ ਜਵਾਬ ਦਿੱਤਾ, ਜਿਸ ਵਿੱਚ ਉਸਨੇ ਜ਼ੋਈ ਸ਼ਬਦ ਦਾ ਇਸਤੇਮਾਲ ਕੀਤਾ ਤਕਰੀਬਨ 7 ਵਾਰ। ਕੁਝ ਉਦਾਹਰਨਾਂ ਉੱਤੇ ਵਿਚਾਰ ਕਰਦੇ ਹਾਂ। ਇਹਨਾਂ ਵਿੱਚੋਂ ਕਿਸੇ ਦਾ ਵੀ ਵਰਤਮਾਨ ਜੀਵਨ ਖੁਸ਼ਹਾਲ ਜੀਵਨ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਯੂਹੰਨਾ ਅਧਿਆਇ 5 ਆਇਤ 24। ਮੈਂ ਤੁਹਾਨੂੰ ਸੱਚ ਆਖਦਾ ਹਾਂ, ਜੋ ਲੋਕ ਮੇਰੇ ਸੰਦੇਸ਼ਾਂ ਨੂੰ ਸੁਣਦੇ ਅਤੇ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਦੇ ਹਨ, ਉਹ ਅਨੰਤ ਜੀਵਨ ਪਾਉਣਗੇ। ਜਿਸ ਨੇ ਮੈਨੂੰ ਭੇਜਿਆ ਹੈ, ਉਸ ਦੇ ਕੋਲ ਅਨੰਤ ਜ਼ੋਈ ਯਾਨੀ ਅਨੰਤ ਜੀਵਨ ਹੈ। ਉਹਨਾਂ ਨੂੰ ਆਪਣੇ ਪਾਪਾਂ ਦੇ ਲਈ ਕਦੀ ਵੀ ਦੋਸ਼ੀ ਨਹੀਂ ਠਹਿਰਾਇਆ ਜਾਵੇਗਾ, ਲੇਕਿਨ ਪਹਿਲੇ ਤੋਂ ਹੀ ਮ੍ਰਿਤਿੂ ਤੋਂ ਅਨੰਤ ਜੀਵਨ ਜ਼ੋਈ ਜਿੱਤ ਚੁੱਕਿਆ ਹੈ। ਯੂਹੰਨਾ ਅਧਿਆਇ 5 ਆਇਤ 25। ਅਤੇ ਮੈਂ ਤੁਹਾਨੂੰ ਸੱਚ ਕਹਿੰਦਾ ਹਾਂ ਕਿ ਉਹ ਸਮੇਂ ਆ ਰਿਹਾ ਹੈ ਜਦੋਂ ਮਰੇ ਹੋਏ ਮੇਰੀ ਆਵਾਜ਼ ਸੁਣਨਗੇ ਅਤੇ ਜਿਉਂਦੇ ਉੱਠ ਖੜ੍ਹੇ ਹੋਣਗੇ। ਪਰਮੇਸ਼ਵਰ ਦੇ ਪੁੱਤਰ ਦੀ ਆਵਾਜ਼, ਅਤੇ ਜੋ ਮੇਰੀ ਸੁਣਦੇ ਹਨ ਉਹ ਹਮੇਸ਼ਾ ਜਿਉਂਦੇ ਰਹਿਣਗੇ। ਯੂਹੰਨਾ ਅਧਿਆਇ 5 ਆਇਤ 28 ਅਤੇ 29।
ਵਾਸਤਵ ਵਿੱਚ ਉਹ ਸਮੇਂ ਆ ਰਿਹਾ ਹੈ ਜਦੋਂ ਉਹਨਾਂ ਦੀ ਕਬਰਾਂ ਵਿੱਚ ਸਾਰੇ ਮਰੇ ਹੋਏ ਪਰਮੇਸ਼ਰ ਦੇ ਪੁੱਤਰ ਦੀ ਆਵਾਜ਼ ਸੁਣਨਗੇ ਅਤੇ ਜਿਉਂਦੇ ਉੱਠ ਖੜ੍ਹੇ ਹੋਣਗੇ। ਜਿੰਨੇ ਲੋਕਾਂ ਨੇ ਭਲਾਈ ਕੀਤੀ ਹੈ, ਉਹ ਅਨੰਤ ਜੀਵਨ ਜ਼ੋਈ ਵਿੱਚ ਜੀ ਉੱਠਣਗੇ ਅਤੇ ਜੋ ਲੋਕ ਬੁਰਾਈ ਵਿੱਚ ਲੱਗੇ ਰਹਿੰਦੇ ਹਨ, ਉਹ ਨਿਆਂ ਦੇ ਲਈ ਜੀ ਉੱਠਣਗੇ। ਧਿਆਨ ਦੇਵੋ ਕਿ ਪਰਮੇਸ਼ਵਰ ਦੇ ਜੀਵਨ ਵਿੱਚ ਇੱਕ ਵਰਤਮਾਨ ਅਤੇ ਇੱਕ ਭਵਿੱਖ ਦਾ ਪਹਿਲੂ ਹੈ। ਪਰਮੇਸ਼ਵਰ ਇਸ ਜੀਵਨ ਵਿੱਚ ਹੁਣੇ ਆਪਣੇ ਆਤਮਾ ਅਤੇ ਜੀਵਨ ਦੇ ਦੁਆਰਾ ਸਾਡੇ ਅੰਦਰ ਵਾਸ ਕਰਦਾ ਹੈ। ਅੰਤ ਵਿੱਚ ਉਹ ਸਾਡੇ ਮ੍ਰਿਤ ਸਰੀਰਾਂ ਨੂੰ ਆਪਣਾ ਅਨੰਤ ਜੀਵਨ ਦੇਵੇਗਾ ਅਤੇ ਆਪਣੇ ਪਵਿੱਤਰ ਆਤਮਾ ਦੇ ਦੁਆਰਾ ਉਹਨਾਂ ਨੂੰ ਭ੍ਰਸ਼ਟਤਾ, ਮ੍ਰਿਤਿੂ ਤੋਂ ਦੇ ਸਪਰਸ਼ ਤੋਂ ਪਰੇ ਅਮਰ ਅਤੇ ਅਵਿਨਾਸ਼ੀ ਬਣਾਏਗਾ। ਧਿਆਨ ਦੇਵੋ ਕਿ ਸਾਰਿਆਂ ਨੂੰ ਯੀਸ਼ੂ ਦੇ ਕੋਲ ਆਉਣਾ ਚਾਹੀਦਾ ਹੈ। ਉਸ ਉੱਤੇ ਭਰੋਸਾ ਕਰੋ, ਉਸ ਉੱਤੇ ਵਿਸ਼ਵਾਸ ਕਰੋ, ਉਸ ਦਾ ਅਨੁਸਰਨ ਕਰੋ, ਉਸ ਦੀ ਆਗਿਆ ਦਾ ਪਾਲਨ ਕਰੋ। ਉਹ ਅਨੰਤ ਜੀਵਨ ਦਾ ਸਰੋਤ ਹੈ। ਯੀਸ਼ੂ ਮਾਰਗ, ਸੱਚ ਅਤੇ ਜੀਵਨ ਹੈ, ਯਾਨੀ ਜ਼ੋਈ। ਯੂਹੰਨਾ ਅਧਿਆਇ 14 ਆਇਤ 6। ਯੀਸ਼ੂ ਨੇ ਅਵਿਸ਼ਵਾਸੀ ਧਾਰਮਿਕ ਅਗੂਆਂ ਨੂੰ ਕਿਹਾ, ਤੁਸੀਂ ਪਵਿੱਤਰ ਸ਼ਾਸਤਰ ਦੀ ਖੋਜ ਕਰਦੇ ਹੋ ਕਿਉਂਕਿ ਤੁਸੀਂ ਮੰਨਦੇ ਹੋ ਕਿ ਉਹ ਤੁਹਾਨੂੰ ਅਨੰਤ ਜੀਵਨ ਜ਼ੋਈ ਦੇਵੇਗਾ, ਲੇਕਿਨ ਧਰਮ ਸ਼ਾਸਤਰ ਮੈਨੂੰ ਇੰਗਿਤ ਕਰਦਾ ਹੈ, ਤਾਂ ਵੀ ਤੁਸੀਂ ਮੇਰੇ ਕੋਲ ਆਉਣ ਤੋਂ ਇਨਕਾਰ ਕਰਦੇ ਹੋ। ਯੂਹੰਨਾ ਅਧਿਆਇ 5 ਆਇਤ 39 ਅਤੇ 40। ਅਧਿਆਇ 6 ਵਿੱਚ ਯੂਹੰਨਾ ਉਸ ਸਮੇਂ ਦਾ ਵਰਣਨ ਕਰਦਾ ਹੈ ਜਦੋਂ ਯੀਸ਼ੂ ਨੇ ਹਜ਼ਾਰਾਂ ਲੋਕਾਂ ਨੂੰ ਖਿਲਾਉਣ ਲਈ 2 ਮਛਲੀਆਂ ਅਤੇ 5 ਰੋਟੀਆਂ ਨੂੰ ਪਰਯਾਪਤ ਭੋਜਨ ਵਿੱਚ ਬਦਲ ਦਿੱਤਾ ਸੀ। ਇਸ ਚਮਤਕਾਰ ਦੇ ਬਾਅਦ ਕੁਝ ਨੇ ਕਿਹਾ ਕਿ ਯੀਸ਼ੂ ਇੱਕ ਭਵਿੱਖਵਕਤਾ ਹੈ। ਯੂਹੰਨਾ ਅਧਿਆਇ 6 ਆਇਤ 14, ਜਿਸ ਤੇ ਆਉਣ ਵਾਲੇ ਮਸੀਹਾ ਦੇ ਬਾਰੇ ਵਿੱਚ ਮੂਸਾ ਦੁਆਰਾ ਭਵਿੱਖਬਾਣੀ ਕੀਤੀ ਗਈ ਸੀ। ਵਿਵਸਥਾ ਵਿਵਰਣ ਅਧਿਆਇ 18 ਆਇਤ 15 ਅਤੇ 18। ਜਦੋਂ ਭੀੜ ਯੀਸ਼ੂ ਦੀ ਖੋਜ ਵਿੱਚ ਆਈ ਤਾਂ ਉਸਨੇ ਕਿਹਾ, ਤੁਸੀਂ ਮੈਨੂੰ ਲੱਭਦੇ ਹੋ ਕਿਉਂਕਿ ਮੈਂ ਤੁਹਾਨੂੰ ਖਿਲਾਇਆ ਸੀ। ਤੁਹਾਨੂੰ ਭੋਜਨ ਜਿਹੀ ਨਾਸ਼ਵਾਨ ਚੀਜ਼ਾਂ ਦੇ ਬਾਰੇ ਵਿੱਚ ਇੰਨੀ ਚਿੰਤਾ ਨਹੀਂ ਕਰਨੀ ਚਾਹੀਦੀ। ਅਨੰਤ ਜੀਵਨ ਜ਼ੋਈ ਦੀ ਖੋਜ ਵਿੱਚ ਆਪਣੀ ਊਰਜਾ ਖਰਚ ਕਰੋ। ਮੈਂ ਮਨੁੱਖ ਦਾ ਪੁੱਤਰ ਤੁਹਾਨੂੰ ਜੋ ਦੇ ਸਕਦਾ ਹਾਂ, ਕਿਉਂਕਿ ਪਿਤਾ ਨੇ ਮੈਨੂੰ ਇਸੇ ਉਦੇਸ਼ ਦੇ ਲਈ ਭੇਜਿਆ ਹੈ। ਯੂਹੰਨਾ ਅਧਿਆਇ 6 ਆਇਤ 27। ਲੋਕਾਂ ਨੇ ਪੁੱਛਿਆ, ਪਰਮੇਸ਼ਵਰ ਸਾਤੋਂ ਕੀ ਚਾਹੁੰਦਾ ਹੈ? ਯੀਸ਼ੂ ਨੇ ਕਿਹਾ, ਪਰਮੇਸ਼ਵਰ ਚਾਹੁੰਦਾ ਹੈ ਕਿ ਤੁਸੀਂ ਉਸ ਉੱਤੇ ਵਿਸ਼ਵਾਸ ਕਰੋ ਜਿਸ ਨੇ ਮੈਨੂੰ ਭੇਜਿਆ ਹੈ। ਯੂਹੰਨਾ ਅਧਿਆਇ 6 ਆਇਤ 28 ਅਤੇ 29। ਜਿਸ ਉੱਤੇ ਉਹਨਾਂ ਨੇ ਜਵਾਬ ਦਿੱਤਾ, ਸਾਨੂੰ ਕੋਈ ਚਮਤਕਾਰੀ ਚਿੰਨ੍ਹ ਦਿਖਾਓ ਤਾਂ ਅਸੀਂ ਵਿਸ਼ਵਾਸ ਕਰੀਏ, ਜਿਸ ਤਰ੍ਹਾਂ ਮੂਸਾ ਨੇ ਸਾਨੂੰ ਸਵਰਗੀ ਮੰਨਾ ਭੋਜਨ ਦਿੱਤਾ ਸੀ। ਯੀਸ਼ੂ ਨੇ ਕਿਹਾ, ਮੈਂ ਤੁਹਾਨੂੰ ਸੱਚ ਕਹਿੰਦਾ ਹਾਂ, ਮੂਸਾ ਨੇ ਉਹਨਾਂ ਨੂੰ ਸਵਰਗ ਤੋਂ ਉਹ ਭੋਜਨ ਨਹੀਂ ਦਿੱਤਾ। ਮੇਰਾ ਪਿਤਾ ਜੋ ਅਨੰਤ ਹੈ ਅਤੇ ਹੁਣ ਉਹ ਤੁਹਾਨੂੰ ਸਵਰਗ ਤੋਂ ਸੱਚੀ ਰੋਟੀ ਪ੍ਰਦਾਨ ਕਰਦਾ ਹੈ। ਪਰਮੇਸ਼ਵਰ ਦੀ ਸੱਚੀ ਰੋਟੀ ਉਹ ਹੈ ਜੋ ਸਵਰਗ ਤੋਂ ਉਤਰਦੀ ਹੈ ਅਤੇ ਸੰਸਾਰ ਨੂੰ ਜੀਵਨ ਜ਼ੋਈ ਦਿੰਦੀ ਹੈ। ਯੂਹੰਨਾ ਅਧਿਆਇ 6 ਆਇਤ 32 ਅਤੇ 33। ਉਹਨਾਂ ਨੇ ਉੱਤਰ ਦਿੱਤਾ, ਹੇ ਪ੍ਰਭੂ, ਸਾਨੂੰ ਇਹ ਰੋਟੀ ਸਾਡੇ ਜੀਵਨ ਦੇ ਹਰ ਦਿਨ ਦੇਵੋ। ਯੂਹੰਨਾ ਅਧਿਆਇ 6 ਆਇਤ 34। ਜਿਸ ਉੱਤੇ ਯੀਸ਼ੂ ਨੇ ਉੱਤਰ ਦਿੱਤਾ, ਜੀਵਨ ਦੀ ਰੋਟੀ ਮੈਂ ਹਾਂ। ਮੇਰੇ ਕੋਲ ਆਓ, ਜੋ ਮੇਰੇ ਕੋਲ ਆਉਂਦਾ ਹੈ ਉਹ ਕਦੀ ਭੁੱਖਾ ਨਾ ਹੋਵੇਗਾ ਅਤੇ ਜੋ ਮੇਰੇ ਉੱਤੇ ਵਿਸ਼ਵਾਸ ਕਰਦਾ ਹੈ ਉਹ ਕਦੀ ਪਿਆਸਾ ਨਾ ਹੋਵੇਗਾ। ਯੂਹੰਨਾ ਅਧਿਆਇ 6 ਆਇਤ 35। ਯੀਸ਼ੂ ਸਪਸ਼ਟ ਸੀ, ਮੈਂ ਪ੍ਰਕਿਰਤਿਕ ਰੋਟੀ ਦੇ ਬਾਰੇ ਵਿੱਚ ਗੱਲ ਨਹੀਂ ਕਰ ਰਿਹਾ ਹਾਂ। ਤੁਹਾਡੇ ਪੂਰਵਜਾਂ ਨੇ ਮੰਨਾ ਖਾਧਾ ਅਤੇ ਮਰ ਗਏ। ਮੈਂ ਤੁਹਾਨੂੰ ਵਿਸ਼ਵਾਸ ਦਿਲਾਉਂਦਾ ਹਾਂ, ਜੋ ਕੋਈ ਮੇਰੇ ਉੱਤੇ ਵਿਸ਼ਵਾਸ ਕਰਦਾ ਹੈ ਉਸ ਦੇ ਕੋਲ ਪਹਿਲੇ ਤੋਂ ਹੀ ਅਨੰਤ ਜੀਵਨ ਹੈ। ਇਸ ਸ਼ਬਦ ਚਿੱਤਰ ਦੇ ਨਾਲ ਯੀਸ਼ੂ ਦਿਖਾਉਂਦਾ ਹੈ ਕਿ ਇਹ ਅਨੰਤ ਜੀਵਨ ਉਸ ਉੱਤੇ ਵਿਸ਼ਵਾਸ ਕਰਨ ਦੇ ਦੁਆਰਾ ਉਸ ਵਿੱਚ ਭਾਗ ਲੈਣ ਤੋਂ ਆਉਂਦਾ ਹੈ, ਉਸ ਵਿੱਚ ਸ਼ਾਮਿਲ ਹੋਣ ਤੋਂ ਆਉਂਦਾ ਹੈ। ਯੂਹੰਨਾ ਅਧਿਆਇ 6 ਆਇਤ 51। ਮੈਂ ਉਹ ਜੀਵਨ ਜ਼ੋਈ ਰੋਟੀ ਹਾਂ ਜੋ ਸਵਰਗ ਤੋਂ ਉਤਰੀ ਹੈ। ਜੋ ਕੋਈ ਵੀ ਇਸ ਰੋਟੀ ਨੂੰ ਖਾਂਦਾ ਹੈ ਉਹ ਹਮੇਸ਼ਾ ਜਿਉਂਦਾ ਰਹੇਗਾ। ਇਹ ਰੋਟੀ ਮੇਰਾ ਮਾਸ ਹੈ ਜਿਸ ਨੂੰ ਕਰੂਸ ਉੱਤੇ ਚੜਾਇਆ ਜਾਂਦਾ ਹੈ ਤਾਂ ਕਿ ਸੰਸਾਰ ਜੀਵਨ ਪ੍ਰਾਪਤ ਕਰੇ। ਆਇਤ 7 ਅਤੇ 8 ਵਿੱਚ ਯੀਸ਼ੂ ਤੰਬੂਆਂ ਦੇ ਪਰਵ ਦੇ ਲਈ ਯਰੂਸ਼ਲਮ ਗਿਆ ਅਤੇ ਖੁੱਲ੍ਹੇ ਤੌਰ ਉੱਤੇ ਉਪਦੇਸ਼ ਦਿੰਦੇ ਹੋਏ ਮੰਦਰ ਵਿੱਚ ਸੀ। ਉਸ ਦੀ ਸਿੱਖਿਆਵਾਂ ਨੇ ਧਾਰਮਿਕ ਆਗੂਆਂ ਨੂੰ ਤੇਜ਼ੀ ਨਾਲ ਕ੍ਰੋਧਿਤ ਕੀਤਾ। ਸਾਡੇ ਇਸ ਵਿਸ਼ੇ ਦੇ ਲਈ ਇਹਨਾਂ ਪੁਆਇੰਟਸ ਉੱਤੇ ਧਿਆਨ ਦੇਵੋ। ਅੰਤਿਮ ਦਿਨਾਂ ਪਰਵ ਵਿੱਚ ਚਰਮੋਤਕਰਸ਼ ਉੱਤੇ ਯੀਸ਼ੂ ਖੜਾ ਹੋਇਆ ਅਤੇ ਭੀੜ ਨੂੰ ਚਿੱਲਾਇਆ, ਯਦਿ ਤੁਹਾਡੇ ਵਿੱਚ ਕੋਈ ਪਿਆਸਾ ਹੈ ਤਾਂ ਮੇਰੇ ਕੋਲ ਆ ਕੇ ਜੀਵਨ ਦਾ ਜਲ ਪੀਏ, ਕਿਉਂਕਿ ਪਵਿੱਤਰ ਸ਼ਾਸਤਰ ਦੱਸਦਾ ਹੈ ਕਿ ਜੀਵਨ ਦੀਆਂ ਨਦੀਆਂ ਮੇਰੇ ਅੰਦਰ ਤੋਂ ਵਹਿੰਦੀਆਂ ਹਨ। ਜਦੋਂ ਉਸਨੇ ਜੀਵਨ ਦਾ ਜਲ ਕਿਹਾ ਤਾਂ ਉਹ ਆਤਮਾ ਦੇ ਬਾਰੇ ਵਿੱਚ ਗੱਲ ਕਹਿ ਰਿਹਾ ਸੀ ਜੋ ਉਸ ਉੱਤੇ ਵਿਸ਼ਵਾਸ ਕਰਨ ਵਾਲੇ ਸਾਰਿਆਂ ਨੂੰ ਦਿੱਤਾ ਜਾਵੇਗਾ। ਯੂਹੰਨਾ ਅਧਿਆਇ 7 ਆਇਤ 37 ਅਤੇ 39। ਯੀਸ਼ੂ ਨੇ ਲੋਕਾਂ ਨੂੰ ਕਿਹਾ, ਮੈਂ ਸੰਸਾਰ ਦੀ ਜੋਤੀ ਹਾਂ। ਯਦਿ ਤੁਸੀਂ ਮੇਰੇ ਪਿੱਛੇ ਚੱਲਦੇ ਹੋ ਤਾਂ ਤੁਸੀਂ ਹਨੇਰੇ ਤੋਂ ਠੋਕਰ ਨਹੀਂ ਖਾਓਗੇ, ਕਿਉਂਕਿ ਤੁਹਾਡੇ ਕੋਲ ਉਹ ਪ੍ਰਕਾਸ਼ ਹੈ ਜੋ ਜੀਵਨ ਦੇ ਵੱਲ ਜਾਂਦਾ ਹੈ। ਯੂਹੰਨਾ ਅਧਿਆਇ 8 ਆਇਤ 12। ਤੰਬੂਆਂ ਦੇ ਉਤਸਵ ਵਿੱਚ ਭਾਗ ਦੇ ਰੂਪ ਵਿੱਚ ਲੋਕ ਮੰਦਰ ਦੇ ਚਾਰੋਂ ਓਰ ਮਾਰਚ ਵਿੱਚ ਮਸ਼ਾਲਾਂ ਲੈ ਜਾਂਦੇ ਸਨ ਅਤੇ ਦੀਵਾਰਾਂ ਦੇ ਚਾਰੋਂ ਓਰ ਰੋਸ਼ਨੀ ਲਗਾਈ ਜਾਂਦੀ ਸੀ। ਇਹ ਦਰਸਾਉਂਦਾ ਹੈ ਕਿ ਮਸੀਹਾ ਅਨਯ ਜਾਤੀਆਂ ਦੇ ਲਈ ਇੱਕ ਪ੍ਰਕਾਸ਼ ਹੋਵੇਗਾ। ਰੱਬੀ ਵਾਸਤਵ ਵਿੱਚ ਪਰਮੇਸ਼ਵਰ ਨੂੰ ਸੰਸਾਰ ਦੀ ਜੋਤੀ ਕਹਿੰਦੇ ਸਨ। ਯਸ਼ਾਯਾ ਅਧਿਆਇ 49 ਆਇਤ 6। ਜਦੋਂ ਯੀਸ਼ੂ ਨੇ ਸੰਸਾਰ ਦੀ ਜੋਤੀ ਪਦਵੀ ਲਈ ਤਾਂ ਉਸ ਨੇ ਅਗੁਆਂ, ਫਰੀਸੀਆਂ, ਸ਼ਾਸਤਰੀਆਂ ਨੂੰ ਅਤੇ ਅਧਿਕ ਉਤੇਜਿਤ ਕੀਤਾ।
ਉਹਨਾਂ ਨੇ ਉਸ ਉੱਤੇ ਆਪਣੇ ਬਾਰੇ ਵਿੱਚ ਝੂਠੇ ਦਾਅਵੇ ਕਰਨ ਦਾ ਆਰੋਪ ਲਗਾਇਆ। ਇਸ ਦਾ ਪਰਿਣਾਮ ਇਹ ਹੋਇਆ ਕਿ ਯੀਸ਼ੂ ਨੇ ਉਹਨਾਂ ਨੂੰ ਕਿਹਾ, "ਅਬਰਾਹਮ ਦੇ ਜਨਮ ਤੋਂ ਪਹਿਲੇ ਮੈਂ ਹਾਂ।" ਤਦ ਉਹਨਾਂ ਨੇ ਯੀਸ਼ੂ ਨੂੰ ਮਾਰਨ ਦੀ ਕੋਸ਼ਿਸ਼ ਕਰਨ ਦੇ ਲਈ ਪੱਥਰ ਉਠਾਏ। ਯੂਹੰਨਾ ਅਧਿਆਇ 8 ਆਇਤ 58। ਅਧਿਆਇ 9 ਵਿੱਚ ਯਰੂਸ਼ਲਮ ਵਿੱਚ ਰਹਿੰਦੇ ਹੋਏ ਯੀਸ਼ੂ ਨੇ ਇੱਕ ਵਾਰ ਫਿਰ ਸਬਤ ਦੇ ਦਿਨ ਇੱਕ ਵਿਅਕਤੀ ਨੂੰ ਚੰਗਾ ਕੀਤਾ। ਯੀਸ਼ੂ ਨੇ ਇੱਕ ਅੰਨ੍ਹੇ ਵਿਅਕਤੀ ਦੀਆਂ ਅੱਖਾਂ ਉੱਤੇ ਕੀਚੜ ਲਗਾਇਆ ਤੇ ਉਸ ਨੂੰ ਸ਼ਿਲੋਆਮ ਦੇ ਕੁੰਡ ਵਿੱਚ ਧੋਣ ਦੇ ਲਈ ਕਿਹਾ। ਫਰੀਸੀ ਕਹਿੰਦੇ ਸਨ ਕਿ ਯੀਸ਼ੂ ਪਰਮੇਸ਼ਵਰ ਦੇ ਵੱਲੋਂ ਨਹੀਂ ਹੈ। ਲੇਕਿਨ ਚੰਗੇ ਹੋਏ ਆਦਮੀ ਨੇ ਕਿਹਾ ਕਿ ਯੀਸ਼ੂ ਪਰਮੇਸ਼ਵਰ ਦੇ ਵੱਲੋਂ ਹੈ। ਇਸ ਲਈ ਯਹੂਦੀ ਨੇਤਰਤਵ ਉਸ ਦੇ ਵਿਰੋਧੀ ਬਣ ਗਏ। ਯੀਸ਼ੂ ਨੇ ਅੰਨ੍ਹੇ ਆਦਮੀ ਨੂੰ ਕਿਹਾ, "ਮੈਂ ਅੰਨ੍ਹੇ ਨੂੰ ਦ੍ਰਿਸ਼ਟੀ ਦੇਣ ਅਤੇ ਉਹਨਾਂ ਲੋਕਾਂ ਨੂੰ ਦਿਖਾਉਣ ਦੇ ਲਈ ਆਇਆ ਹਾਂ ਜੋ ਸੋਚਦੇ ਹਨ ਕਿ ਉਹ ਦੇਖਦੇ ਹਨ, ਲੇਕਿਨ ਵਾਸਤਵ ਵਿੱਚ ਉਹ ਅੰਧੇ ਹਨ।" ਯੂਹੰਨਾ ਅਧਿਆਇ 9 ਆਇਤ 39। ਫਰੀਸੀਆਂ ਨੇ ਯੀਸ਼ੂ ਨੂੰ ਸੁਣਿਆ ਅਤੇ ਪੁੱਛਿਆ ਕਿ ਉਸ ਦਾ ਕੀ ਮਤਲਬ ਹੈ ਕਿ ਉਹ ਅੰਨ੍ਹੇ ਹਨ। ਯੀਸ਼ੂ ਨੇ ਉੱਤਰ ਦਿੱਤਾ, "ਯਦੀ ਤੁਸੀਂ ਅੰਨ੍ਹੇ ਹੋ ਤਾਂ ਤੁਸੀਂ ਦੋਸ਼ੀ ਨਹੀਂ ਹੁੰਦੇ, ਲੇਕਿਨ ਤੁਸੀਂ ਦੋਸ਼ੀ ਹੋ ਕਿਉਂਕਿ ਤੁਸੀਂ ਦਾਅਵਾ ਕਰਦੇ ਹੋ ਕਿ ਤੁਸੀਂ ਦੇਖ ਸਕਦੇ ਹੋ।" ਯੂਹੰਨਾ ਅਧਿਆਇ 9 ਆਇਤ 41। ਇਸ ਪੁਆਇੰਟ ਉੱਤੇ ਯੀਸ਼ੂ ਨੇ ਚੰਗੇ ਚਰਵਾਹੇ ਦਾ ਦ੍ਰਿਸ਼ਟਾਂਤ ਦੱਸਿਆ। ਯੂਹੰਨਾ ਅਧਿਆਇ 10 ਆਇਤ 1 ਅਤੇ 18। ਇਸ ਦ੍ਰਿਸ਼ਟਾਂਤ ਵਿੱਚ ਯੀਸ਼ੂ ਨੇ ਇਜ਼ਰਾਈਲ ਦੇ ਸ਼ਾਸਕਾਂ ਦੇ ਵਿਪਰੀਤ ਆਪ ਨੂੰ ਇਜ਼ਰਾਈਲ ਦੇ ਸੱਚੇ ਚਰਵਾਹੇ ਦੇ ਰੂਪ ਵਿੱਚ ਪ੍ਰਸਤੁਤ ਕੀਤਾ। ਝੂਠੇ ਚਰਵਾਹੇ ਉਹ ਚੋਰ ਹਨ ਜੋ ਭੇਡਾਂ ਦੀ ਪਰਵਾਹ ਨਹੀਂ ਕਰਦੇ ਅਤੇ ਆਪਣੇ ਉਦੇਸ਼ਾਂ ਦੇ ਲਈ ਉਹਨਾਂ ਦਾ ਸ਼ੋਸ਼ਣ ਕਰਦੇ ਹਨ। ਯੂਹੰਨਾ ਅਧਿਆਇ 10 ਆਇਤ 10 ਅਤੇ 11। ਚੋਰ ਦਾ ਉਦੇਸ਼ ਚੋਰੀ ਕਰਨਾ ਅਤੇ ਮਾਰਨਾ ਅਤੇ ਨਸ਼ਟ ਕਰਨਾ ਹੈ। ਮੇਰਾ ਉਦੇਸ਼ ਆਪਣੀ ਪੂਰੀ ਪਰਿਪੂਰਨਤਾ ਵਿੱਚ ਅਨੰਤ ਜੀਵਨ ਜ਼ੋਈ ਨੂੰ ਦੇਣਾ ਹੈ। ਜ਼ੋਈ ਯਾਨੀ ਜੀਵਨ। ਮੈਂ ਚੰਗਾ ਚਰਵਾਹਾ ਹਾਂ। ਚੰਗਾ ਚਰਵਾਹਾ ਭੇਡਾਂ ਦੇ ਲਈ ਆਪਣੇ ਪ੍ਰਾਣ ਤੱਕ ਤਿਆਗ ਦਿੰਦਾ ਹੈ। ਪੁਰਾਣੇ ਨਿਯਮ ਉਸ ਦੇ ਧਰਮ ਸ਼ਾਸਤਰ ਵਿੱਚ ਇੱਕ ਆਉਣ ਵਾਲੇ ਮਸੀਹਾ ਚਰਵਾਹਾ ਦੇ ਬਾਰੇ ਵਿੱਚ ਭਵਿੱਖਬਾਣੀਆਂ ਸਨ। ਉਹ ਆਪਣੇ ਝੁੰਡ ਨੂੰ ਚਰਵਾਹੇ ਦੀ ਤਰ੍ਹਾਂ ਚਰਾਏਗਾ। ਉਹ ਮੇਮਣਿਆਂ ਨੂੰ ਆਪਣੀਆਂ ਬਾਹਾਂ ਉੱਤੇ ਉਠਾਏਗਾ। ਉਹਨਾਂ ਨੂੰ ਆਪਣੇ ਦਿਲ ਦੇ ਕਰੀਬ ਰੱਖੇਗਾ। ਉਹ ਭੇਡਾਂ ਦੀ ਉਹਨਾਂ ਦੇ ਬੱਚਿਆਂ ਦੇ ਨਾਲ ਅਗਵਾਈ ਕਰੇਗਾ। ਯਸ਼ਾਯਾ ਅਧਿਆਇ 40 ਆਇਤ 10 ਅਤੇ 11। ਹਰੇਕ ਇਸਰਾਈਲੀ ਜਾਣਦਾ ਸੀ ਕਿ ਭੇਡਾਂ ਆਪਣੇ ਚਰਵਾਹੇ ਦੀ ਆਵਾਜ਼ ਨੂੰ ਪਹਿਚਾਣਦੀਆਂ ਹਨ ਅਤੇ ਉਸ ਦਾ ਅਨੁਸਰਨ ਕਰਦੀਆਂ ਹਨ। ਯੀਸ਼ੂ ਨੇ ਕਿਹਾ, "ਮੇਰੀਆਂ ਭੇਡਾਂ ਮੇਰੀ ਆਵਾਜ਼ ਪਹਿਚਾਣਦੀਆਂ ਹਨ। ਮੈਂ ਉਹਨਾਂ ਨੂੰ ਜਾਣਦਾ ਹਾਂ, ਉਹ ਮੇਰੇ ਪਿੱਛੇ ਪਿੱਛੇ ਆਉਂਦੀਆਂ ਹਨ। ਮੈਂ ਉਹਨਾਂ ਨੂੰ ਅਨੰਤ ਜੀਵਨ ਜ਼ੋਈ ਦਿੰਦਾ ਹਾਂ ਅਤੇ ਉਹ ਕਦੀ ਨਾਸ਼ ਨਾ ਹੋਣਗੀਆਂ।" ਯੂਹੰਨਾ ਅਧਿਆਇ 10 ਆਇਤ 27 ਅਤੇ 28। ਜਦੋਂ ਕਿ ਇਜ਼ਰਾਈਲ ਦੀ ਅਗਵਾਈ ਨੇ ਇਹ ਸਵੀਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਕਿ ਯੀਸ਼ੂ ਕੌਣ ਹੈ, ਅੰਨ੍ਹੇ ਵਿਅਕਤੀ ਨੇ ਸੱਚੇ ਚਰਵਾਹੇ ਦੀ ਆਵਾਜ਼ ਨੂੰ ਪਹਿਚਾਨਿਆ, ਉਸ ਦਾ ਅਨੁਸਰਨ ਕੀਤਾ ਅਤੇ ਅਨੰਤ ਪ੍ਰਚੁਰ ਜੀਵਨ ਪ੍ਰਾਪਤ ਕੀਤਾ, ਜਿਸ ਤਰ੍ਹਾਂ ਕਿ ਉਹ ਸਾਰੇ ਕਰਦੇ ਹਨ ਜੋ ਪਰਮੇਸ਼ਵਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਉੱਤੇ ਵਿਸ਼ਵਾਸ ਕਰਦੇ ਹਨ। ਯੂਹੰਨਾ ਅਧਿਆਇ 20 ਆਇਤ 30 ਅਤੇ 31। ਯੀਸ਼ੂ ਵਿੱਚ ਵਿਸ਼ਵਾਸ ਦੇ ਮਾਧਿਅਮ ਨਾਲ ਪਰਮੇਸ਼ਵਰ ਦੇ ਆਤਮਾ ਤੇ ਜੀਵਨ ਵਿੱਚ ਸ਼ਾਮਿਲ ਹੋ ਕੇ ਪ੍ਰਚੁਰ ਜੀਵਨ ਨੂੰ ਸਾਡੇ ਬਣਾਏ ਜਾਣ ਦੇ ਉਦੇਸ਼ ਵਿੱਚ ਬਹਾਲ ਕੀਤਾ ਜਾ ਰਿਹਾ ਹੈ। ਆਉਣ ਵਾਲੇ ਸੰਦੇਸ਼ਾਂ ਵਿੱਚ ਸਾਨੂੰ ਬਹੁਤ ਚਰਚਾ ਕਰਨੀ ਹੈ, ਲੇਕਿਨ ਇਹਨਾਂ ਸਮਾਪਨ ਪੁਆਇੰਟਸ ਉੱਤੇ ਵਿਚਾਰ ਕਰੋ। ਮਾਨਵਤਾ ਨੇ ਪਾਪ ਦੇ ਮਾਧਿਅਮ ਨਾਲ ਪਰਮੇਸ਼ਵਰ ਤੋਂ ਆਜ਼ਾਦੀ ਨੂੰ ਚੁਣਿਆ ਹੈ। ਅਸੀਂ ਆਪਣੇ ਆਪ ਦੇ ਮਾਨਕ ਦੇ ਪੱਖ ਵਿੱਚ ਪਰਮੇਸ਼ਵਰ ਦੇ ਸਹੀ ਅਤੇ ਗਲਤ ਦੇ ਮਾਨਕ ਨੂੰ ਅਸਵੀਕਾਰ ਕਰ ਦਿੱਤਾ ਹੈ। ਯੀਸ਼ੂ ਨੇ ਸੰਸਾਰ ਵਿੱਚ ਆਉਣ ਤੋਂ 700 ਸਾਲ ਪਹਿਲੇ ਇਜ਼ਰਾਈਲ ਦੇ ਮਹਾਨ ਭਵਿੱਖਵਕਤਾ ਯਸ਼ਾਇਆ ਨੇ ਯੀਸ਼ੂ ਅਤੇ ਮਾਨਵਤਾ ਦੇ ਲਈ ਉਸ ਦੇ ਬਲੀਦਾਨ ਦਾ ਵਰਣਨ ਕਰਦੇ ਹੋਏ ਇੱਕ ਭਵਿੱਖ ਸੂਚਕ ਅੰਸ਼ ਲਿਖਿਆ ਸੀ। ਯਸ਼ਾਇਆ ਅਧਿਆਇ 53। ਆਪਣੀ ਭਵਿੱਖਬਾਣੀ ਵਿੱਚ ਯਸ਼ਾਇਆ ਨੇ ਮਨੁੱਖੀ ਸਥਿਤੀ ਅਤੇ ਪਰਮੇਸ਼ਵਰ ਦੇ ਸਮਾਧਾਨ ਦਾ ਵਰਣਨ ਕੀਤਾ। ਅਸੀਂ ਸਾਰੇ ਭੇਡਾਂ ਦੀ ਤਰ੍ਹਾਂ ਭਟਕ ਗਏ ਸਨ। ਅਸੀਂ ਹਰੇਕ ਨੂੰ ਆਪਣੇ ਤਰੀਕੇ ਵਿੱਚ ਬਦਲ ਦਿੱਤਾ ਹੈ ਅਤੇ ਯਹੋਵਾ ਨੇ ਸਾਨੂੰ ਸਾਰਿਆਂ ਦੇ ਅਧਰਮ ਨੂੰ ਉਸ ਉੱਤੇ ਪਾ ਦਿੱਤਾ ਹੈ। ਯਸ਼ਾਇਆ ਅਧਿਆਇ 53 ਆਇਤ 6। ਸਾਡੇ ਪਾਪ ਦੇ ਕਾਰਨ ਅਸੀਂ ਸਾਰੇ ਮਨੁੱਖ ਸਾਡੇ ਬਣਾਏ ਜਾਣ ਦੇ ਉਦੇਸ਼ ਦੇ ਲਈ ਗੁਆਚ ਗਏ ਸਨ ਅਤੇ ਨਸ਼ਟ ਹੋਣ ਦੇ ਲਈ ਕਤਾਰ ਵਿੱਚ ਸਾਂ। ਸਰਵਸ਼ਕਤੀਮਾਨ ਪਰਮੇਸ਼ਵਰ ਮਹਾਨ ਚਰਵਾਹੇ ਦੇ ਅਨੰਤ ਕਾਲ ਦੇ ਲਈ ਅਲੱਗ ਹੋਣ ਦੇ ਲਈ। ਜਿਸ ਤਰ੍ਹਾਂ ਇੱਕ ਚੰਗਾ ਚਰਵਾਹਾ ਆਪਣੇ ਝੁੰਡ ਤੋਂ ਭਟਕਣ ਵਾਲੀ ਭੇਡ ਦੇ ਪਿੱਛੇ ਜਾਂਦਾ ਹੈ, ਉਸੇ ਤਰ੍ਹਾਂ ਯੀਸ਼ੂ ਸਾਡੇ ਪਾਪਾਂ ਦੇ ਲਈ ਆਪਣੇ ਆਪ ਨੂੰ ਸਿੱਧ ਬਲੀਦਾਨ ਦੇ ਰੂਪ ਵਿੱਚ ਅਰਪਿਤ ਕਰਕੇ ਖੋਏ ਹੋਏ ਜੋ ਨਸ਼ਟ ਹੋ ਰਹੇ ਹਨ, ਉਹਨਾਂ ਲੋਕਾਂ ਨੂੰ ਖੋਜਣ ਅਤੇ ਬਚਾਉਣ ਦੇ ਲਈ ਆਇਆ ਸੀ। ਆਇਤ 19 ਅਤੇ 10। ਜਿਸ ਤਰ੍ਹਾਂ ਇੱਕ ਚੰਗਾ ਚਰਵਾਹਾ ਆਪਣੇ ਭੇਡਾਂ ਦੇ ਲਈ ਆਪਣੇ ਪ੍ਰਾਣ ਤੱਕ ਦੇ ਦਿੰਦਾ ਹੈ, ਉਸੇ ਤਰ੍ਹਾਂ ਯੀਸ਼ੂ ਖੋਏ ਹੋਏ ਮਨੁੱਖਾਂ ਲਈ ਮਾਰਿਆ ਗਿਆ ਤਾਂ ਕਿ ਅਸੀਂ ਪਾਪ ਦੇ ਦੰਡ ਅਤੇ ਸਾਮਰਥ ਤੋਂ ਸ਼ੁੱਧ ਕੀਤੇ ਜਾ ਸਕੀਏ ਅਤੇ ਪਰਮੇਸ਼ਵਰ ਦੇ ਲਈ ਬਹਾਲ ਕੀਤੇ ਜਾ ਸਕੀਏ। ਪੌਲੁਸ ਸਾਨੂੰ ਇਸ ਬਾਰੇ ਵਿੱਚ ਇੱਕ ਮਹੱਤਵਪੂਰਨ ਤੱਥ ਦਿੰਦਾ ਹੈ ਕਿ ਯੀਸ਼ੂ ਦੀ ਮੌਤ ਕਿਉਂ ਹੋਈ। ਉਹ ਸਾਡੇ ਸਾਰਿਆਂ ਦੇ ਲਈ ਮਾਰਿਆ ਗਿਆ ਤਾਂ ਕਿ ਜੋ ਲੋਕ ਜੀਵਤ ਹਨ ਉਹ ਹੁਣ ਆਪਣੇ ਲਈ ਨਹੀਂ ਬਲਕਿ ਉਸ ਦੇ ਲਈ ਜੀਣ ਜੋ ਉਹਨਾਂ ਦੇ ਲਈ ਮਾਰਿਆ ਗਿਆ ਸੀ ਅਤੇ ਉਹਨਾਂ ਦੇ ਲਈ ਫਿਰ ਤੋਂ ਜਿਉਂਦਾ ਹੋਇਆ। ਦੂਸਰਾ ਕੁਰਿੰਥੀਓ ਅਧਿਆਇ 5 ਆਇਤ 15। ਯੀਸ਼ੂ ਸਾਡੇ ਜੀਵਨ ਦੀ ਦਿਸ਼ਾ ਬਦਲਣ ਦੇ ਲਈ ਖੁਦ ਬਲੀਦਾਨ ਹੋਇਆ। ਹੁਣ ਅਸੀਂ ਆਪਣੇ ਹੀ ਰਾਸਤੇ ਉੱਤੇ ਨਹੀਂ ਚੱਲਾਂਗੇ। ਅਸੀਂ ਪਰਮੇਸ਼ਵਰ ਦੇ ਲਈ ਪਾਪ ਅਤੇ ਗੁਨਾਹਾਂ ਤੋਂ ਮੁੜਾਂਗੇ, ਪਰਮੇਸ਼ਵਰ ਦੇ ਲਈ ਉਸ ਦੇ ਮਾਰਗ ਵਿੱਚ ਜੀਣ ਦੇ ਲਈ, ਉਸ ਉੱਤੇ ਉਸ ਦੀ ਨਿਰਭਰਤਾ ਵਿੱਚ। ਜਦੋਂ ਅਸੀਂ ਪਾਪ ਤੋਂ ਮੁੜਦੇ ਹਾਂ, ਆਪਣੇ ਤਰੀਕੇ ਤੋਂ ਜੀਣ ਤੋਂ ਮੁੜਦੇ ਹਾਂ ਅਤੇ ਪਸ਼ਚਾਤਾਪ ਅਤੇ ਵਿਸ਼ਵਾਸ ਵਿੱਚ ਪਿਤਾ ਦੇ ਘਰ ਵਾਪਸ ਆਉਂਦੇ ਹਾਂ, ਤਾਂ ਉਹ ਸਾਨੂੰ ਸ਼ੁੱਧ ਕਰਦਾ ਹੈ ਅਤੇ ਸਾਡੇ ਅੰਦਰ ਵਾਸ ਕਰਦਾ ਹੈ। ਤਦ ਪਰਿਵਰਤਨ ਦੀ ਇੱਕ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਜੋ ਅੰਤ ਸਾਡੇ ਅਸਤਿਤਵ ਦੇ ਹਰ ਹਿੱਸੇ ਨੂੰ ਸ਼ੁੱਧ ਕਰੇਗੀ ਅਤੇ ਸਾਨੂੰ ਪਰਮੇਸ਼ਰ ਦੇ ਪੁੱਤਰਾਂ ਅਤੇ ਪੁੱਤਰੀਆਂ ਦੇ ਰੂਪ ਵਿੱਚ ਸਾਡੇ ਬਣਾਏ ਜਾਣ ਦੇ ਉਦੇਸ਼ ਵਿੱਚ ਪੂਰੀ ਤਰ੍ਹਾਂ ਨਾਲ ਸਾਨੂੰ ਪੁਨਰ ਸਥਾਪਿਤ ਯਾਨੀ ਬਹਾਲ ਕਰੇਗੀ। ਜਦੋਂ ਇਹ ਪ੍ਰਕਿਰਿਆ ਪੂਰੀ ਹੋ ਜਾਵੇਗੀ ਤਾਂ ਅਸੀਂ ਪਰਮੇਸ਼ਰ ਦੀ ਸੰਤਾਨ ਬਣ ਜਾਵਾਂਗੇ, ਜੋ ਹਰ ਮਕਸਦ, ਵਿਚਾਰ ਅਤੇ ਕੰਮਾਂ ਵਿੱਚ ਪਵਿੱਤਰ ਅਤੇ ਧਰਮੀ ਹਨ। ਅਸੀਂ ਸਾਡੇ ਸਵਰਗੀ ਪਿਤਾ ਪਰਮੇਸ਼ਰ ਦੀ ਪੂਰਨਤਾ ਵਿੱਚ ਮਹਿਮਾ ਪਾਵਾਂਗੇ, ਜਿਸ ਤਰ੍ਹਾਂ ਯੀਸ਼ੂ ਪਰਿਪੂਰਨ ਪੁੱਤਰ ਸੀ ਅਤੇ ਹੈ। ਰੋਮੀਓ ਅਧਿਆਇ 8 ਆਇਤ 29, ਪਹਿਲਾ ਯੂਹੰਨਾ ਅਧਿਆਇ 3 ਆਇਤ 2 ਅਤੇ 3। ਧਿਆਨ ਦੇਵੋ ਕਿ ਕਿਸ ਤਰ੍ਹਾਂ ਪੌਲੁਸ ਪ੍ਰੇਰਿਤ ਨੇ ਆਪਣੀ ਇੱਕ ਪੱਤਰੀ ਨੂੰ ਸਮਾਪਤ ਕੀਤਾ। ਅਤੇ ਹੁਣ ਸ਼ਾਂਤੀ ਦਾ ਪਰਮੇਸ਼ਵਰ, ਜੋ ਸਾਡੇ ਪ੍ਰਭੂ ਯੀਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜਿਉਂਦਾ ਕਰਦਾ ਹੈ, ਤੁਹਾਨੂੰ ਉਸ ਦੀ ਇੱਛਾ ਪੂਰੀ ਕਰਨ ਦੇ ਲਈ ਲੋੜਵੰਦ ਚੀਜ਼ਾਂ ਨਾਲ ਭਰਪੂਰ ਕਰੇ। ਉਹ ਤੁਹਾਡੇ ਵਿੱਚ ਯੀਸ਼ੂ ਮਸੀਹ ਦੀ ਸਾਮਰਥ ਦੇ ਦੁਆਰਾ ਉਹ ਸਭ ਕੁਝ ਉਤਪੰਨ ਕਰੇ ਜੋ ਉਸ ਨੂੰ ਭਾਉਂਦਾ ਹੈ। ਯੀਸ਼ੂ ਇੱਕ ਅਨੰਤ ਵਾਚਾ ਦੇ ਦੁਆਰਾ ਆਪਣੇ ਭੇਡਾਂ ਦਾ ਮਹਾਨ ਚਰਵਾਹਾ ਹੈ, ਜਿਨ੍ਹਾਂ ਉੱਤੇ ਯੀਸ਼ੂ ਦੇ ਲਹੂ ਦੇ ਦੁਆਰਾ ਮੋਹਰ ਲੱਗੀ ਹੈ। ਉਸ ਦੀ ਸਾਰੀ ਮਹਿਮਾ ਯੁਗਾਨਾ ਯੁਗ ਹੁੰਦੀ ਰਹੇ। ਇਬਰਾਨੀਓ ਅਧਿਆਇ 13 ਆਇਤ 20 ਅਤੇ 21। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।